ਤੋ ਜਿਹੜੇ ਕਿਸਾਨ ਆ, ਇਕੱਲੀ ਆਪਣੀ ਲੜਾਈ ਨਹੀਂ ਲੜ ਰਹੇ ਹੈਗੇ। ਜਿੰਨੀ ਵੀ ਛੋਟੀ ਦੁਕਾਨਦਾਰੀ ਆ, ਲਘੂ ਉਦਯੋਗ ਆ, ਇਹ ਵੱਡੇ ਸ਼ਾਪਿੰਗ ਮਾਲਾਂ ਨੇ ਛੋਟੀ ਦੁਕਾਨਦਾਰੀ ਖਾ ਜਾਣੀ ਆ। ਅਸੀਂ ਉਹ ਸੰਘਰਸ਼ ਤੇ ਵੀ ਜੁਟੇ ਹੋਏ ਆ। ਤੋ ਜਿਹੜਾ ਅੱਜ ਕਿਸਾਨਾਂ ਮਜ਼ਦੂਰਾਂ ਦਾ ਮੋਰਚਾ ਪੂਰੇ ਸਮਾਜ ਦੀ ਲੜਾਈ ਲੜ ਰਿਹਾ ਹੈਗਾ। ਕਾਰਪੋਰੇਟ ਦਾ ਹਮਲਾ ਸਾਰਿਆਂ ਤੇ ਆ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ, ਹਰ ਪਿੰਡ ਦੇ ਵਿੱਚੋਂ, ਆ ਦੁਆਬੇ 'ਚ ਖੜੇ ਆ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਜਿਹੜੀ ਆ ਉਹ ਮੋਰਚਾ ਜਾਣੀ ਚਾਹੀਦੀ ਆ।
ਜਿਹੜੀ ਸਰਕਾਰ ਇਹ ਕਹਿ ਰਹੀ ਹੈ ਕਿ ਉੱਥੇ ਕੁਝ ਕੁ ਕਿਸਾਨ ਬੈਠੇ ਨੇ, ਇਹ ਸਰਕਾਰ ਨੂੰ ਚਿੱਟਾ ਚਾਨਣ ਕਰਨ ਵਾਸਤੇ, ਸੁੱਤੀ ਪਈ ਨੂੰ ਜਗਾਉਣ ਵਾਸਤੇ ਕਿ ਇਹ ਪੰਜਾਬ ਦੇ ਵਿੱਚੋਂ ਜਦੋਂ ਆਵਾਜ਼ ਦੇਵਾਂਗੇ ਤੇ ਕਿਸਾਨ ਆਪਣੇ ਹੱਕਾਂ ਲਈ ਇਵੇਂ ਟਰਾਲੀਆਂ ਜੋੜ ਕੇ, ਟਰੈਕਟਰ ਜੋੜ ਕੇ ਬਾਰਡਰਾਂ ਵੱਲ ਆਉਣਗੇ। ਸੋ ਸਰਕਾਰ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜਾ ਚਾਰਟਰ ਉਹਨਾਂ ਕੋਲ ਗਿਆ ਹੋਇਆ, ਉਹਦੇ ਤੁਰੰਤ ਹੱਲ ਕਰੇ, ਨਹੀਂ ਤਾਂ ਆਉਣ ਵਾਲਾ ਸਮਾਂ ਸੰਘਰਸ਼ ਦਾ ਆਰ ਪਾਰ ਦੀ ਲੜਾਈ ਹੋਏਗੀ, ਹੋਰ ਤਿੱਖਾ ਹੋਏਗਾ।
ਪਿਛਲੇ ਲੰਬੇ ਸਮੇਂ ਤੋਂ ਕਿਸਾਨ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਹਨ ਅਤੇ ਹੁਣ ਚੱਲ ਰਹੇ ਸੰਘਰਸ਼ ਨੂੰ ਮਜ਼ਬੂਤ ਕਰਨ ਲਈ ਕੇਂਦਰ ਨਾਲ ਇੱਕ ਵਾਰ ਫਿਰ ਤੋਂ ਮੱਥਾ ਲਾਉਣ ਲਈ ਕਿਸਾਨਾਂ ਦਾ ਇੱਕ ਵੱਡਾ ਕਾਫਲਾ ਭਾਰਤੀ ਕਿਸਾਨ ਸੰਘਰਸ਼ ਕਮੇਟੀ ਮਾਝੇ ਦੇ ਪ੍ਰਧਾਨ ਸਰਵਨ ਸਿੰਘ ਪੰਧੇਰ ਦੀ ਅਗਵਾਈ ਵਿੱਚ ਮਾਝੇ ਤੋਂ ਰਵਾਨਾ ਹੋਇਆ, ਜਿਸ ਦਾ ਫਗਵਾੜਾ ਪਹੁੰਚਣ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਵਾਗਤ ਕੀਤਾ ਗਿਆ ਅਤੇ ਕਾਫਲੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਇਹ ਅੰਦੋਲਨ ਕਿਸਾਨਾਂ ਦਾ ਹੀ ਨਹੀਂ ਬਲਕਿ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਹੈ ਅਤੇ ਅਸੀਂ ਇਕੱਠੇ ਹੋ ਕੇ ਸਮਾਜ ਲਈ ਲੜਾਈ ਲੜ ਰਹੇ ਹਾਂ, ਕਿਉਂਕਿ ਕਾਰਪੋਰੇਟ ਘਰਾਣੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨਾ ਚਾਹੁੰਦੇ ਹਨ ਅਤੇ ਇਹ ਲੋਕ ਵੱਖ-ਵੱਖ ਇਹ ਏਜੰਸੀਆਂ ਰਾਹੀਂ ਲੋਕਾਂ ਨੂੰ ਘਰੇ ਬੈਠੇ ਲੋਕਾਂ ਨੂੰ ਵੱਧ ਰੇਟਾਂ ਤੇ ਸਮਾਨ ਮੁਹੱਈਆ ਕਰਵਾ ਰਹੇ ਹਨ, ਜਦਕਿ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ। ਉਹਨਾਂ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਆਓ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰੀਏ ਤਾਂ ਕਿ ਇਹ ਅੰਦੋਲਨ ਜਿੱਤਿਆ ਜਾ ਸਕੇ।
ਉਹ ਕਾਫੀ ਵੱਡਾ ਜਥਾ ਜਿਹੜਾ ਵਾ, ਉਹ ਜਿਹੜਾ ਵਾ ਆਪਾਂ ਸ਼ੰਭੂ ਬਾਰਡਰ ਨੂੰ ਲੈ ਕੇ ਜਾ ਰਹੇ ਹਾਂ ਟਰੈਕਟਰ ਟਰਾਲੀਆਂ ਦਾ। ਹਜ਼ਾਰਾਂ ਕਿਸਾਨ, ਸੈਂਕੜੇ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਜਾ ਰਹੀਆਂ ਨੇ। ਤੋ ਅੱਜ ਅਸੀਂ ਇਹ ਫਗਵਾੜਾ, ਠੀਕ ਹੈ ਜੀ, ਸਪਰੋੜ ਪਿੰਡ ਆ ਜਿੱਥੇ BKU Doaba ਨੇ ਲੰਗਰ ਲਾਇਆ ਹੈਗਾ, ਤੁਸੀਂ ਦੇਖ ਰਹੇ ਹੋ। ਇੱਥੇ ਹੁਣ ਸਾਡਾ ਜਥਾ ਪਹੁੰਚਣ ਵਾਲਾ ਵਾ। ਇਹ ਤੋਂ ਗਾਂਹ ਜਾ ਕੇ ਅਸੀਂ ਰਾਜਪੁਰੇ ਰੁਕਾਂਗੇ। ਹਾਂਜੀ, ਰਾਜਪੁਰੇ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਕਰਕੇ ਉੱਥੇ ਪ੍ਰੈਸ ਕਾਨਫਰੰਸ ਕਰਾਂਗੇ 3 ਵਜੇ ਦੇ ਨਾਲ, ਠੀਕ ਹੈ। ਫਿਰ ਕਾਫਲਾ ਬਣਾ ਕੇ ਸ਼ੰਭੂ ਬਾਰਡਰ ਤੇ ਪਹੁੰਚਾਂਗੇ। ਦੋਵਾਂ ਫੋਰਮਾਂ ਦਾ ਫੈਸਲਾ ਸੀ ਵੀ ਅੰਦੋਲਨ ਤੇਜ਼ ਕਰਨਾ ਵਾ, ਠੀਕ ਹੈ ਜੀ, ਅੰਦੋਲਨ ਤੇਜ਼ ਕਰਨਾ। ਅੱਗੇ ਕੱਲ ਉੱਥੇ ਜਾ ਕੇ KMM ਦੀ ਮੀਟਿੰਗ ਕਰਾਂਗੇ ਦੋਵਾਂ ਫੋਰਮਾਂ ਦੀ, ਕਿਹੜੇ ਹਿਸਾਬ ਨਾਲ ਕਰਨਾ ਹੈਗਾ। ਤੋ ਜਿਹੜੇ ਕਿਸਾਨ ਆ, ਇਕੱਲੀ ਆਪਣੀ ਲੜਾਈ ਨਹੀਂ ਲੜ ਰਹੇ ਹੈਗੇ।
ਜਿੰਨੀ ਵੀ ਛੋਟੀ ਦੁਕਾਨਦਾਰੀ ਆ, ਲਘੂ ਉਦਯੋਗ ਆ, ਇਹ ਵੱਡੇ ਸ਼ਾਪਿੰਗ ਮਾਲਾਂ ਨੇ ਛੋਟੀ ਦੁਕਾਨਦਾਰੀ ਖਾ ਜਾਣੀ ਆ। ਅਸੀਂ ਉਹ ਸੰਘਰਸ਼ ਤੇ ਵੀ ਜੁਟੇ ਹੋਏ ਆ। ਦੁਕਾਨਦਾਰਾਂ ਦੀ ਕੋਈ ਵੀ ਪਾਰਟੀ ਗੱਲ ਨਹੀਂ ਕਰਦੀ ਹੈਗੀ। ਤਾਂ ਵਪਾਰ ਮੰਡਲ ਵਾਲਿਆਂ ਨੂੰ ਸਾਡੀ ਬੇਨਤੀ ਆ ਵੀ ਕਿਸਾਨਾਂ ਦਾ ਸਹਿਯੋਗੀ ਬਣੋ। ਮਜ਼ਦੂਰਾਂ ਦਾ ਸੰਘਰਸ਼ ਵੀ ਨਾਲ ਦੀ ਨਾਲ ਆ ਸਾਡੇ ਬਰਾਬਰ। 200 ਦਿਨ ਨਰੇਗਾ, ਚੰਗੀ ਦਿਹਾੜੀ, ਕਰਜ਼ ਮੁਕਤੀ 'ਚ ਵੀ ਉਹਨਾਂ ਦੀ ਮੰਗ ਹੈਗੀ ਆ। ਸੋ ਸਾਂਝੀ ਲੜਾਈ ਆ। ਜਿਹੜੇ ਵਿਦਿਆਰਥੀ ਆ, ਨੌਜਵਾਨ ਤਬਕਾ ਨਸ਼ਿਆਂ ਦੀ ਮਾਰ 'ਚ ਆ, ਬੇਰੁਜ਼ਗਾਰੀ ਆ, ਉਹਨਾਂ ਦੀ ਵੀ ਅਸੀਂ ਲਗਾਤਾਰ ਗੱਲ ਚੱਕ ਰਹੇ ਹੈਗੇ ਆ। ਆਦੀਵਾਸੀਆਂ ਦੀ ਗੱਲ ਵੀ ਕਰ ਰਹੇ ਹੈਗੇ ਆ। ਤੋ ਜਿਹੜਾ ਅੱਜ ਕਿਸਾਨਾਂ ਮਜ਼ਦੂਰਾਂ ਦਾ ਮੋਰਚਾ ਪੂਰੇ ਸਮਾਜ ਦੀ ਲੜਾਈ ਲੜ ਰਿਹਾ ਹੈਗਾ। ਕਾਰਪੋਰੇਟ ਦਾ ਹਮਲਾ ਸਾਰਿਆਂ ਤੇ ਆ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ, ਹਰ ਪਿੰਡ ਦੇ ਵਿੱਚੋਂ, ਆ ਦੁਆਬੇ 'ਚ ਖੜੇ ਆ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਜਿਹੜੀ ਆ ਉਹ ਮੋਰਚਾ ਜਾਣੀ ਚਾਹੀਦੀ ਆ।
ਇਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਜਨਰਲ ਸਕੱਤਰ ਸਤਨਾਮ ਸਿੰਘ ਸਾਨੀ ਨੇ ਕਿਹਾ ਕਿ ਇਹ ਅੰਦੋਲਨ ਜਿੱਤਣਾ ਸਾਡਾ ਮਕਸਦ ਹੈ ਅਤੇ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਰਾਹੀਂ ਸ਼ੰਭੂ ਬਾਰਡਰ ਲਈ ਰਵਾਨਾ ਹੋਏ ਹਨ। ਉਹਨਾਂ ਕਿਹਾ ਹੈ ਕਿ ਅਸੀਂ ਪੰਜਾਬ ਅਤੇ ਪੰਜਾਬੀਆਂ ਲਈ ਲੜਦੇ ਰਹਾਂਗੇ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਕਿਸਾਨਾਂ ਮਜ਼ਦੂਰਾਂ ਦੀਆਂ 12 ਮੰਗਾਂ ਲਈ ਜਿਹੜਾ ਸ਼ੰਭੂ ਦੇ ਖਨੌਰੀ ਵਿਖੇ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਕਿਸਾਨ ਮਜ਼ਦੂਰ ਮਾਝੇ ਤੋਂ, ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰਦਾਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਅੱਜ ਬਹੁਤ ਵੱਡਾ ਸੈਂਕੜੇ ਟਰਾਲੀਆਂ ਦਾ ਕਾਫਲਾ ਉਹ ਸ਼ੰਭੂ ਨੂੰ ਜਾ ਰਿਹਾ। ਸੋ ਫਗਵਾੜਾ ਦੀ ਸੰਗਤ, ਬਲਾਕ ਫਗਵਾੜਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਸਾਰੀ ਸੰਗਤ ਜਿਹੜੀ ਮਾਝੇ ਦੇ ਵਿੱਚੋਂ ਸ਼ੰਭੂ ਬਾਰਡਰ ਤੇ ਜਾ ਰਹੀ ਹੈ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ, ਚਾਹ ਪਾਣੀ ਦੀ ਸੇਵਾ ਲਈ ਪ੍ਰਬੰਧ ਜਿਹੜੇ ਆ ਉਹ ਅੱਜ ਸਪਰੋੜ ਨਗਰ ਵਿਖੇ ਕੀਤੇ ਆ। ਸਰਦਾਰ ਸਰਵਣ ਸਿੰਘ ਪੰਧੇਰ ਜੀ ਸਾਡੇ ਕੋਲ ਪਹੁੰਚ ਚੁੱਕੇ ਆ। ਉਹਨਾਂ ਦਾ ਬਹੁਤ ਵੱਡਾ ਕਾਫਲਾ ਜਿਹੜਾ ਪਿੱਛੇ ਉਹ ਜਲੰਧਰ ਐਂਟਰ ਕਰ ਗਿਆ, ਉਹਦੇ 'ਚ ਭਾਗ ਲੈਣ ਲਈ ਔਰ ਦੁਆਬੇ ਦੀ ਸੰਗਤ ਨੂੰ ਖਾਸ ਕਰਕੇ ਸਰਦਾਰ ਸਰਵਣ ਸਿੰਘ ਪੰਧੇਰ ਨੇ ਅਪੀਲ ਕੀਤੀ ਹੈ ਕਿ ਦੁਆਬੇ ਨੂੰ ਬੜੀ ਸਮਰੱਥਾ ਬਖਸ਼ੀ ਹੈ ਪ੍ਰਮਾਤਮਾ ਨੇ। ਦੁਆਬੇ ਦੀ ਸੰਗਤ ਨੂੰ ਅਪੀਲ ਹੈ ਖਾਸ ਕਰਕੇ ਜਿਹੜਾ ਸ਼ੰਭੂ ਅੰਦੋਲਨ ਚੱਲਦਾ ਉਹਦੇ 'ਚ ਭਾਗ ਲੈਣ ਲਈ ਆਪਾਂ ਹਰ ਨਗਰ ਦੇ ਵਿੱਚੋਂ ਟਰਾਲੀਆਂ ਦੇ ਰੂਪ ਦੇ ਵਿੱਚ ਉੱਥੇ ਪੱਕੇ ਤੌਰ ਤੇ ਜਿਹੜੀ ਸੰਗਤ ਆਪਾਂ ਵਹਾਈਏ। ਮਾਝੇ ਦੀ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ, ਮਾਲਵੇ ਦੀ ਕਿਸਾਨਾਂ ਮਜ਼ਦੂਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਆਪਣਾ ਦੁਆਬੇ ਦਾ ਵੀ ਫਰਜ਼ ਬਣਦਾ ਕਿ ਦੁਆਬਾ ਆਪਾਂ ਭਾਰੀ ਗਿਣਤੀ ਦੇ ਵਿੱਚ ਇਹਨਾਂ ਦੋਨਾਂ ਸ਼ੰਭੂ ਮੋਰਚੇ 'ਚ ਪਹੁੰਚ ਕੇ ਇਹ ਅੰਦੋਲਨ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਜਿਹੜਾ ਆਪਣਾ ਯੋਗਦਾਨ ਪਾਈਏ। ਸੋ ਸਾਰੀ ਸੰਗਤ ਨੂੰ ਅਪੀਲ ਹੈ ਤੇ ਆਪਾਂ ਵੱਧ ਚੜ੍ਹ ਕੇ ਅੱਜ ਪਹਿਲਾਂ ਲੰਗਰ ਪ੍ਰਸ਼ਾਦੇ ਦੀ ਸੇਵਾ 'ਚ ਵੀ ਭਾਗ ਲਈਏ, ਉਸ ਤੋਂ ਬਾਅਦ ਜਿਹੜਾ ਸ਼ੰਭੂ ਮੋਰਚੇ ਵੱਲੋਂ ਵਹੀਰਾਂ ਘੱਤੀਏ।
ਸ਼ੰਭੂ ਬਾਰਡਰ ਨੂੰ, ਖਨੌਰੀ ਬਾਰਡਰ ਨੂੰ, ਰਤਨਪੁਰਾ ਬਾਰਡਰ ਨੂੰ ਕਹਿ ਸਕਦੇ ਹਾਂ ਕਿ ਆਪਣੇ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਇੱਕ ਵੱਡਾ ਜਥਾ ਮਾਝੇ ਦੇ ਵਿੱਚੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਿਆ, ਜਿਨ੍ਹਾਂ ਨੇ ਕੱਲ੍ਹ ਦੀ ਤਿਆਰੀ ਕੀਤੀ ਸੀ ਔਰ ਅੱਜ ਸਵੇਰੇ ਬਿਆਸ ਤੋਂ ਚਾਲੇ ਪਾਏ ਨੇ। ਸੋ ਪੰਧੇਰ ਸਾਹਿਬ ਸਾਡੇ ਕੋਲ ਇੱਥੇ ਦੁਆਬੇ ਦੇ ਵਿੱਚ ਇਸ ਵੇਲੇ ਆਪਾਂ ਜਲੰਧਰ ਔਰ ਫਗਵਾੜਾ ਦੇ ਗੱਭੇ ਬੈਠੇ ਆਂ। ਸੋ ਇੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜਾ ਟਰਾਲੀਆਂ ਦਾ ਜਥਾ ਉਹ ਹੁਣੇ ਹੀ ਪ੍ਰਸ਼ਾਦਾ ਪਾਣੀ ਛਕ ਕੇ ਰਵਾਨਾ ਹੋਇਆ। ਹਲੇ ਪਿੱਛੋਂ ਵੀ ਆ ਰਹੀਆਂ ਨੇ ਟਰਾਲੀਆਂ ਬਹੁਤ ਸਾਰੀਆਂ। ਸੋ ਅਸੀਂ ਇਹ ਸਮਝਦੇ ਹਾਂ ਕਿ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ ਜਿਹੜੀ ਸਰਕਾਰ ਇਹ ਕਹਿ ਰਹੀ ਹੈ ਕਿ ਉੱਥੇ ਕੁਝ ਕੁ ਕਿਸਾਨ ਬੈਠੇ ਨੇ, ਇਹ ਸਰਕਾਰ ਨੂੰ ਚਿੱਟਾ ਚਾਨਣ ਕਰਨ ਵਾਸਤੇ, ਸੁੱਤੀ ਪਈ ਨੂੰ ਜਗਾਉਣ ਵਾਸਤੇ ਕਿ ਇਹ ਪੰਜਾਬ ਦੇ ਵਿੱਚੋਂ ਜਦੋਂ ਆਵਾਜ਼ ਦੇਵਾਂਗੇ ਤੇ ਕਿਸਾਨ ਆਪਣੇ ਹੱਕਾਂ ਲਈ ਇਵੇਂ ਟਰਾਲੀਆਂ ਜੋੜ ਕੇ, ਟਰੈਕਟਰ ਜੋੜ ਕੇ ਬਾਰਡਰਾਂ ਵੱਲ ਆਉਣਗੇ। ਸੋ ਸਰਕਾਰ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜਾ ਚਾਰਟਰ ਉਹਨਾਂ ਕੋਲ ਗਿਆ ਹੋਇਆ, ਉਹਦੇ ਤੁਰੰਤ ਹੱਲ ਕਰੇ, ਨਹੀਂ ਤਾਂ ਆਉਣ ਵਾਲਾ ਸਮਾਂ ਸੰਘਰਸ਼ ਦਾ ਆਰ ਪਾਰ ਦੀ ਲੜਾਈ ਹੋਏਗੀ, ਹੋਰ ਤਿੱਖਾ ਹੋਏਗਾ। ਤੇ ਦੁਆਬੇ ਦੇ ਵਿੱਚੋਂ, ਕਿਉਂਕਿ ਹੁਣ ਗੰਨੇ ਦਾ ਸੀਜ਼ਨ ਚੱਲਦਾ ਪਿਆ, ਹੁਣ ਸੰਗਤਾਂ ਗੱਡੀਆਂ ਨਾਲ ਉੱਥੇ ਜਾ ਰਹੀਆਂ ਨੇ, ਅੱਜ ਵੀ ਬਹੁਤ ਸਾਰੀਆਂ ਗੱਡੀਆਂ ਨਾਲ ਕਾਫਲੇ ਤੇ ਜਾਣਗੀਆਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸਲੇ ਥੋੜ੍ਹਾ ਜਿਹਾ ਗੰਨੇ ਦਾ, ਕਿਉਂਕਿ ਫਰਵਰੀ ਦੇ ਵਿੱਚ ਗੰਨਾ ਲਾਗੇ ਹੋ ਜਾਂਦਾ, ਤੇ ਫਿਰ ਇਹ ਤੋਂ ਵੀ ਵੱਡਾ ਕਾਫਲਾ ਟਰਾਲੀਆਂ ਦਾ ਸ਼ੰਭੂ ਬਾਰਡਰ ਨੂੰ ਕੂਚ ਕਰੇਗਾ। ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਇਹ ਸੰਘਰਸ਼ ਜਿਹੜਾ ਆ ਅੱਗੇ ਤੋਂ ਅੱਗੇ ਹੋਰ ਵਧੇਗਾ ਜੀ।